ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਅਪਾਹਜ ਵਿਅਕਤੀ ਦੇ ਈ ਰਿਕਸ਼ਾ ਤੇ ਹੀ ਨਜ਼ਰ ਰੱਖੀ ਹੋਈ ਸੀ ਤੇ ਈ ਰਿਕਸ਼ਾ ਚੋਰੀ ਕਰਨ ਦੀ ਨੀਤ ਨਾਲ ਉਕਤ ਵਿਅਕਤੀ ਸਵਾਰੀ ਬਣ ਕੇ ਆਇਆ ਤੇ 250 ਰੁਪਏ ਕਿਰਾਏ ਦਾ ਲਾਲਚ ਦੇ ਕੇ ਅਪਾਹਜ ਵਿਅਕਤੀ ਨੂੰ ਨਹਿਰ ਤੇ ਲੈ ਕੇ ਆ ਨਹਿਰ ਤੇ ਲਾ ਜਾ ਕੇ ਉਸ ਨੇ ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਇੱਕ ਲੱਤ ਅਪਾਹਜ ਹੋਣ ਕਾਰਨ ਵਿਚਾਰਾ ਈ ਰਿਕਸ਼ਾ ਚਾਲਕ ਬਚਨ ਦੀ ਕੋਸ਼ਿਸ਼ ਵੀ ਨਾ ਕਰ ਸਕਿਆ ਪੁਲਿਸ ਵੱਲੋਂ ਥਾਣਾ ਸੇਖਵਾਂ ਵਿਖੇ ਕਤਲ ਦਾ ਮਾਮਲਾ ਦਰਜ ਕਰਕੇ ਦੋਸ਼ੀ ਜਰਮਨਜੀਤ ਸਿੰਘ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ ਫਿਰ ਅਸੀਂ ਕੁਲ ਸੋਹਲਿਆ ਨੂੰ ਫੋਨ ਕੀਤਾ ਘਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਆ ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਦੋਂ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਤਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ ਕਾਈ ਸੋਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨਾਇ ਤੇ ਕੰਡੇ ਜਾ ਕੇ ਤੇ ਉਹਨੇ ਮੱਤਕਾ ਮਾਰਦਾ ਆ ਚਾਰਾ ਕੁਮਾਰ ਗਿਆ ਤੇ ਛੋਟੇ ਛੋਟੇ ਬੱਚੇ ਵੀ ਨੇ ਤੇਰਾ ਕੰਮ ਕੀ ਦੂਰ ਕਿਰੇ ਆ ਜਾ ਤਾਂ ਇਹ ਸਲਾਹ ਤਾਂ ਮੈਂ ਪਹਿਲਾ ਦੋ ਜਣੇ ਸਾਡੇ ਘਰ ਆਏ ਆ ਸਰਦਾਰ ਜੇ ਆਏ ਆ ਤੇ ਅਗਲੇ ਦਿਨ ਨਾ ਕੀ ਉਹ 7 ਵਜੇ ਨਾ ਕੰਮ ਤੇ ਚਲ ਗਿਆ ਆ ਕੋਣ ਮਤਲਬ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਹੇ ਚਲਾ ਜਾਏਗਾ ਕਿਤੇ ਦੂਰ ਗੇੜਾ ਲੈ ਕੇ ਗਿਆ ਆਇਆ ਘਰ ਆਇਆ ਨਹੀਂ ਅਗਲੇ ਦਿਨ ਅਸੀਂ ਆ ਫੇਰ ਢੀਕਦੇ ਰਹੇ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਅਸੀਂ ਫੇਰ ਰਿਪੋਰਟ ਲਖਾਨਗੇ ਚੁੰਗੀ ਤੇ ਨਾ ਕਿ ਅਥਰੇ ਰਿਪੋਰਟ ਲਿਖਾ ਕੇ ਫਿਰ ਵੀ ਆਪਾਂ ਲਵਦੇ ਰਹੇ ਨਾ ਕੀਏ ਤੋਂ ਪਸੜੀ ਵਾਲ ਗਏ ਆ ਉਧਰੋਂ ਲਵਦੇ ਲਵਦੇ ਹਨ ਉਹ ਨਾ ਪਟ્રોલ ਪੰਪ ਲੱਭਾ ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡੇ ਏਟੋ ਦੇ ਵਾਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਟੈਟੋ ਆ ਜਿਹੜਾ ਸੀ ਏਟੋ ਦੇ ਲਾਗੇ ਪਹੁੰਚੇ ਉੱਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾ ਹੀ ਉਹਨਾਂ ਨੇ ਫਿਰ ਅਸੀਂ ਕੁਲਸੋਹਲਿਆਂ ਨੂੰ ਫੋਨ ਕੀਤਾ ਘਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਦਾ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਇਦਾਂ ਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨਾਇਰ ਦੇ ਕੰਡੇ ਜਾ ਕੇ ਤੇ ਉਹਨੇ ਮੈਂ ੱਟਕਾ ਮਾਰਤਾ ਆ ਕਿਦਾਂ ਦੀ ਗੱਲ ਆ ਕਿਦਾਂ ਦੇ ਕਰੋਂਗੇ ਤੁਹਾਨੂੰ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਦੇ ਦੇ ਤੇ ਕੱਲ ਦੀ ਗੱਲ ਆ ਨਾ ਕੀ ਉਹ ਰੰਜੀ ਸ਼ੀ ਉਹਨਾਂ ਦੀ ਨਹੀਂ ਨਹੀਂ ਸਰ ਕੀ ਚਾਹੁੰਦੇ ਇਨਸਾਫ ਇਨਸਾਫ ਦੋ ਹੁਣ ਮਿੱਠੇ ਲੱਕ ਮੇਰੇ ਬੱਚੇ ਆ ਆ ਡਰ ਕੇ ਨਾ ਮਾਰੀ ਨਹੀਂ ਅਸੀਂ ਚੰਗੀ ਨਹੀਂ ਕੀਤੀ ਆਪਣੀ ਮਿਹਨਤ ਕਰਕੇ ਖਾਂ ਦੇ ਦੇ ਕਿੰਨੇ ਬੱਚੇ ਤਾਂ ਨੇ ਦੋ ਬੇਟੇ ਇੱਕ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਕਿੰਨੀ ਕਿੰਨੀ ਉਮਰ ਇੱਕ ਦੀ 13 ਸਾਲ ਹੈ ਇੱਕ 10 ਸਾਲ ਦਾ ਹੈ ਸਰ ਮੈਂ ਨਾ ਹਿਰਾ ਲਾਲ ਆ ਮੈਂ ਵਾਰ ਨੰਬਰ 6 ਗੰਦੀ ਨਗਰ ਕੈਂਪ ਦਾ ਕੌਂਸਲਰ ਆ ਜੀ ਕੀ ਵੰ ਇਹ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਿਹੜਾ ਲਤੋਂ ਕਮਜ਼ੋਰੀ ਤੇ ਟੈਂਪੋ ਵੀ ਰਸਕਾ ਚਲਾਉਣ ਦਾ ਕੰਮ ਕਰਦਾ ਸੀ ਇਹਨਾਂ ਦਾ ਮੈਨੂੰ ਪਰਸਵਰੇ ਭਰਾ ਦਾ ਅਜੀਤ ਪਾਲ ਨੇ ਕੱਲ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਇਹ ਕੱਲ ਦਾ ਪਰਸੋ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਹੈਗਾ ਅੱਜ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ ਚ ਤਲਾਹ ਕਰ ਦਿਓ ਕਬੋਂ ਸ਼ਬਦ ਦੀ ਰਿਪੋਰਟ ਕਭੀ ਸਾਡਾ ਬੰਦਾ ਘਰ ਨੇ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋ 15 ਤਰੀਕ ਦਾ ਘਰ ਗਿਆ ਹੈਗਾ ਸੀ ਤੇ ਕਾੜ ਵਾਪਸ ਨਹੀਂ ਆਇਆ ਹੈਗਾ ਉੱਥੇ ਰਿਪੋਰਟ ਲਿਖਾ ਕੇ ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ ਚ ਦੇਖਭਾਲ ਕਰਨ ਦਾ ਫੇਰ ਸਾਡੇ ਪੁੱਤਰ ਉਸ ਗੈਸ ਕਰਨ ਵਾਸਤੇ ਗਈ ਹੋਈ ਨਾ ਇਹਨਾਂ ਨੂੰ ਤੋਂ ਸੜੀ ਪਟਵਾਰ ਪੰਪਤੇ ਆਪਣਾ ਜਿਹੜਾ ਹੀ ਰਸਕਾਉ ਉਹ ਦੇਖ ਲੈ ਦੇਖ ਲਿਆ ਵਾ ਉਹਦੇ ਲਾਗੇ ਕੋਈ ਬਜ਼ੁਰਗ ਹੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਇਹ ਰਸਕਾ ਫੜ ਲਿਆ ਆਪਣਾ ਕਿ ਇਹ ਇਹ ਰਸਕਾ ਤਾਂ ਸਾਡਾ ਹੈਗਾ ਉਹਨਾਂ ਮੈਨੂੰ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਜੀ ਇਹ ਬੰਦਾ ਫੜਿਆ ਹੋਇਆ ਨਾਲ ਹੜਾ ਇਹ ਰਸਕਾ ਵੀ ਇੱਥੇ ਮਿਲ ਗਿਆ ਚੌਕੀਨ ਇੰਚਾਰਜ ਸੁਖਰਾ ਸਿੰਘ ਜਿਹੜੇ ਨੇ ਸਮਝ ਚੌਕੀ ਲਈ ਉਹ ਉਹਨਾਂ ਨਾਲ ਗਿਆ ਆਪਣੇ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਕੀ ਲਾ ਕੇ ਬਿਠਾ ਲਿਆ ਉਨੇ ਦੱਸਿਆ ਕਿ ਇਹ ਮੇਰਾ ਇਸ ਇਸ ਕਨੀਆਗਾ ਇਹ ਮੇਰਾ ਪਹਿਲਾਂ ਮੇਰਾ ਇਸ ਕ ਮੇਰਾ ਪਹਿਲਾਂ ਚੋਰੀ ਹੋ ਚੁੱਕਿਆ ਤੇ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾਂ ਵੀ ਇਸ ਕ ਵਿੱਚ ਹੈ ਤੇ ਉਹ ਉਹਨਾਂ ਚੰਬਰ ਚੌਂਕੀ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਾ ਜਵਾਈ ਹੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਉਹਨੂੰ ਜਾ ਕੇ ਫੜ ਕੇ ਲੁਧਿਆਨ ਸਾਹਿਬ ਘਰੋਂ ਤੇ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਸਣਾ ਪੁਲਿਸ ਨੇ ਆਪਣੀ ਤਾਰਨਾ ਨਾ ਪੁੱਛਿਆ ਤੇ ਫਿਰ ਉਹਨਾਂ ਦੱਸਿਆ ਕਮ ਜਦਾਂ 250 ਰੁਪਏ ਵਿੱਚ ਆਪਣਾ ਨੁਕਰਾ ਕੇ ਖੜਿਆ ਸੀ ਕਿਉਂਕਿ ਆਂਦਾ ਡੇਲੀ ਕੈਂਪ ਦੇ ਵਿੱਚ ਹੀ ਉਹਨੂੰ ਜਾਂ ਪਛਾਣੀ ਉਹਨੇ ਪਹਿਲਾਂ ਹੀ ਕਿਧਰ ਲਾਈ ਦੀ ਸੀ ਤਰਾਹ ਪਸਾਰ ਲਾਈ ਦੀ ਸੀ ਕਿ ਹਰ ਹਲਤੋਂ ਕਮਜ਼ੋਰ ਹੈ ਤੇ ਮੈਂ ਰਾਂ ਇਹ ਰਸਕਾ ਖੋੜਾ ਮੈਂ ਉਹਨੇ ਬੱਸ ਸਟੈਂਡ ਜਾ ਕੇ ਤੇ ਉਹਨੂੰ ਇਹ ਰਸਕਾ ਖਰਾ ਕੇ 250 ਰੁਪਏ ਚ ਉਹਨੂੰ ਲਓ ਉਹ ਲੈ ਗਿਆ ਕਿ ਮੈਂ ਲੋਚਾ ਪਜਰਾ ਨਾਲ ਨੂੰ ਲੈਣਾ ਵਾ ਸਮਝ ਲੈਣਾ ਕੋਈ ਉਹ ਰੇ ਨਾ ਚਲ ਗਿਆ ਤਾਂ ਲੋ ਚਾਪੜੀ ਨੈਰ ਤੇ ਜਾ ਕੇ ਤੇ ਉਹਨੇ ਫੀਸ ਕੱਪ ਹੋ ਕੇ ਤੁਹਾਨੂੰ ਨੈਰ ਤੇ ਧੱਕਾ ਦਿੱਤਾ। ਆਹੀ ਬਾਗ تھا ਗੁਰਦਪਤੀ ਸੇਖਾਣਾ ਥਾਣੇ ਚੋਂ ਨਾ ਦਾ ਨਾਮ ਪਰਚਾ ਦਰਜ ਕਰਾਇਆ। ਆਹੀ ਅਗੋ ਪ੍ਰਸ਼ਾਸਨ ਅਗੇ ਇਹ ਬੇਨਤੀ ਕਰਾਂਗੇ ਕਿ ਬਦਰ ਮਾਤਰ ਗਰੀਬ ਨਾ ਇਹਨਾਂ ਦੀ ਵਾਤਵਾਰ ਜਿਹੜੀ ਮਦਦ ਹੋ ਸਕਦੀ ਹੈ ਨਾ ਕਰਨ ਇਹਨਾਂ ਨੂੰ ਸਾਫ ਜੋ ਬੰਦਾ ਕਾਰ ਬੰਦੀ ਲਾਸ ਬਰਾਮ ਦੀ ਕੀਤੀ ਜਾਵੇ। ਹਾਲੇ ਤੱਕ ਲਾਸ ਨਹੀਂ ਮਿਲੀ ਜੀ। ਮੁੰਡੇ ਵੀ ਸਾਡੇ ਫੇਰ ਦੇ ਗਏ ਹੋਏ ਨਾ